ਸ਼੍ਰੀ ਗੁਰੂ ਰਾਮਦਾਸ ਜੀ ਦੇ 450 ਸਾਲਾਂ ਗੁਰਿਆਈ ਅਤੇ ਸ਼੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ ਨੂੰ ਸਮਰਪਿਤ 450 ਸਾਲਾਂ ਸ਼ਤਾਬਦੀ ਗੁਰਮਤ ਸਮਾਗਮ 15 ਸਤੰਬਰ ਤੋਂ ਲੈ ਕੇ 18 ਸਤੰਬਰ ਤੱਕ ਸ਼੍ਰੀ ਗੋਇੰਦਵਾਲ ਸਾਹਿਬ ਗੁਰਦੁਆਰਾ ਸ਼੍ਰੀ ਬੋਲੀ ਸਾਹਿਬ ਵਿਖੇ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਵਾਸਤੇ ਥਾ-ਥਾਤੇ ਕਾਰ ਸੇਵਾ, ਸੰਤ ਮਹਾਪੁਰਸ਼ ਇਲਾਕੇ ਦੀ ਸਾਥ ਸੰਗਤ, ਅਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਕਰਵਾਈ ਜਾ ਰਹੀ ਹੈ ਵੱਡੇ ਪੱਦਰ ਤੇ ਸੰਗਤਾਂ ਦੀ ਰਹਿਣ ਸਹਿਣ ਗੁਰੂ ਕਾ ਲੰਗਰ ਪਾਰਕਿੰਗ ਮੈਡੀਕਲ ਕੈਂਪ ਟ੍ਰੈਫਿਕ ਪ੍ਰਬੰਧ ਵੀ ਮੁਕੰਮਲ ਤੌਰ ਤੇ ਕਰਾ ਲਏ ਗਏ ਨੇ ਮੇਲਾ ਵੇਖਣ ਆਉਣ ਵਾਲੇ ਨੌਜਵਾਨਾਂ ਨੂੰ ਇੱਕ ਜ਼ਰੂਰੀ ਬੇਨਤੀ ਕੀਤੀ ਜਾ ਰਹੀ ਹੈ ਕਿ ਆਉਂਦੇ ਜਾਂਦੇ ਟਰੈਕਟਰ ਉੱਪਰ ਉੱਚੀ ਆਵਾਜ਼ ਵਾਲੇ ਸਪੀਕਰ ਜਾਂ ਫਿਰ ਪੁੱਲੜ ਬਾਜ਼ੀ ਤੋਂ ਗੁਰੇਜ਼ ਕਰਨ ਇਹਨਾਂ ਸਮਾਗਮਾਂ ਦੇ ਵਿੱਚ ਕੀਰਤਨ ਦਰਬਾਰ ਸਜਾਇਆ ਜਾਵੇਗਾ ਅਤਿਰਾਗੀ ਢਾਡੀ ਕਵੀਸ਼ਰ ਪ੍ਰਚਾਰਕ ਸੰਤ ਮਹਾਂਪੁਰਸ਼ ਅਤੇ ਹੋਰ ਵਿਦਵਾਨ ਸਹਿਬਾਨ ਵੀ ਪੰਜ ਚਿਰਿਤਕ ਸਹਿਬਾਨ ਦੇ ਜਥੇਦਾਰ ਵੀ ਆਉਣਗੇ ਇਸ ਤੋਂ ਇਲਾਵਾ ਗੁਰਬਾਣੀ ਕੰਡ ਤਸਤਾਰ ਸਜਾਉਣ ਦੇ ਮੁਕਾਬਲੇ ਵੀ ਕਰਵਾਏ ਜਾ ਰਹੇ ਨੇ ਅਤੇ ਅੰਮ੍ਰਿਤ ਸੰਚਾਰ ਵੀ ਹੋਵੇਗਾ ਸ੍ਰੀ ਗੁਰੂ ਅਮਰਦਾਸ ਪਿਤਾ ਜੀ ਨੇ ਸਿੱਖ ਧਰਮ ਦਾ ਇਹ ਪਹਿਲਾ ਪਾਵਨ ਤੀਰਥ 1568 ਈਸਵੀ ਵਿੱਚ ਆਰੰਭ ਕਰਕੇ 1564 ਈਸਵੀ ਵਿੱਚ ਇਸ ਨੂੰ ਸਮਾਪਤ ਕੀਤਾ ਇਸ ਪਿਆਰੇ ਤੀਰਥ ਦੀ ਇਹ ਮਹਾਨਤਾ ਹੈ ਕਿ ਇੱਥੋਂ ਰੱਬ ਦੀਆਂ ਪਾਉੜੀਆਂ ਜਿਹੜੀਆਂ ਇਨਸਾਨ ਨੂੰ ਗੁਰੂ ਦੇ ਰਾਂਝ ਪ੍ਰਾਪਤ ਹੁੰਦੀਆਂ ਮੋٹے ਤੌਰ ਤੇ ਆਪਾਂ ਗੁਰੂ ਕੀ ਬਾਣੀ ਨੂੰ ਜਾਣਨ ਵਾਲੇ ਆ ਸਿੱਖ ਧਰਮ ਦੇ ਨਿਤਨੇਮ ਦੀ ਪਹਿਲੀ ਬਾਣੀ ਜਪਜੀ ਸਾਹਿਬ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੰਮ ਬਾਣੀ ਪਿਆਰੀ ਬਾਣੀ ਵੀ ਜਪਜੀ ਸਾਹਿਬ ਹੈ ਤੇ ਸੰਸਾਰ ਜਪਜੀ ਸਾਹਿਬ ਦਾ ਪਾਠ ਕਰਕੇ ਜੀਵਨ ਰੰਮ ਕਰਦਾ ਤੇ ਜਪਜੀ ਸਾਹਿਬ ਜੀ ਦੀਆਂ ਪਾਉੜੀਆਂ ਜਿਹੜੀਆਂ ਉਸ ਸੰਸਾਰ ਦੇ ਵਿੱਚ ਹਰ ਇੱਕ ਨੂੰ ਪ੍ਰਾਪਤ ਹੋਣ ਇਹ ਜਿਹੜੀ ਦਾਤ ਹੈ ਗੁਰੂ ਅਮਰਦਾਸ ਦੀਆਂ ਪੌੜੀਆਂ ਵਿੱਚ ਬੈਠ ਕੇ ਤੇ ਜੀਵਨ ਨੂੰ ਪ੍ਰਾਪਤ ਹੁੰਦੀ ਹੈ ਸੋ ਸੰਸਾਰ ਗੁਰੂ ਸਾਹਿਬ ਦੇ ਸਮੇਂ ਤੋਂ ਹੀ ਇਤਿਹਾਸਿਕ ਬਚਨ ਬੜੇ ਨੇ ਕਿ ਗੁਰੂ ਸਾਹਿਬ ਜੀ ਦੀਆਂ ਪੌੜੀਆਂ ਤੇ ਬੈਠ ਕੇ ਤੇ ਵਾਹਿਗੁਰੂ ਦੀਆਂ ਪੌੜੀਆਂ ਨਾਲ ਜੁੜ ਕੇ ਇਨਸਾਨ ਜਿਹੜਾ ਉਹ ਜੀਵਨ ਦੀ ਯੁਗਤੀ ਜਿਹੜੀ ਉਹ ਸਿੱਖਦਾ ਹੈ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਸ ਪਿਆਰੀ ਪਾਵਨ ਧਰਤੀ ਤੋਂ ਗੁਰੂ ਕੇ ਲੰਗਰ ਦੀ ਮਰਯਾਦਾ ਪਹਿਲੇ ਪੰਗਤ ਪਾਤਸ਼ਾਹ ਸੰਗਠ ਇਹ ਆਰਾਮ ਕੀਤੀ ਜਿੱਥੇ ਆਪਾਂ ਵੇਨੇ ਆ ਪਾਣੀ ਦੀ ਸੁੱਚਪਿਟ ਅਤੇ ਭੋਜਨ ਦੀ ਸ਼ੁੱਧਤਾ ਇਸ ਸਮਾਜ ਵਿੱਚ ਖਾਸ ਕਰਕੇ ਜਿਹੜੀ 84 ਦਾ ਕਾਰਨ ਬਣ ਰਹੀ ਸੀ ਬੜਾ ਯਤਨ ਕੀਤਾ ਸਾਰੇ ਧਰਮਾਂ ਨੇ ਗੁਰੂ ਅਮਰਦਾਸ ਪਿਤਾ ਜੀ ਨੇ ਜਲ ਦੀ ਪਵਿੱਤਰਤਾ ਨੂੰ ਕਾਇਮ ਰੱਖਦੇ ਆ ਕਿ ਜਿੱਥੇ ਰੱਬ ਦੀ ਬੰਦਗੀ ਵੀ ਲੋਕ ਨਾਲ ਕਰਨ ਸੱਜੇ ਪਾਤਸ਼ਾਹ ਜੀ ਨੇ ਪਹਿਲੇ ਪੰਗਤ ਪਾਤਸ਼ਾਹ ਸੰਗਤ ਦਾ ਸਿਧਾਂਤ ਦਿੱਤਾ ਤੇ ਗੁਰੂ ਕੇ ਲੰਗਰ ਵਿੱਚ ਸਤਕਾਰ ਸਹਿਤ ਅਕਬਰ ਬਾਦਸ਼ਾਹ ਅਤੇ ਹਰੀ ਸਿੰਘ ਹਰੀਪੁਰ ਦਾ ਰਿਆਸੀ ਰਾਜਾ ਰਾਜੇ ਮਹਾਰਾਜੇ ਗੁਰੂ ਕੇ ਲੰਗਰ ਵਿੱਚ ਬੈਠ ਕੇ ਗੁਰੂ ਕਾ ਲੰਗਰ ਛੱਕ ਕੇ ਤੇ ਜੀਵਨ ਦੀ ਯੁਗਤੀ ਨੂੰ ਸਮਝਦੇ ਰਹੇ ਤੇ ਹੁਣ ਵੀ ਸਮਝ ਰਹੇ ਨੇ ਤੇ ਲੋਕ ਸਮਝਦੇ ਰਹਣਗੇ ਇਹ ਗੁਰੂ ਨਾਨਕ ਸਾਹਿਬ ਜੀ ਦਾ ਉਹ ਪਿਆਰਾ ਸਿਧਾਂਤ ਹੈ ਜੋ ਉਹਨਾਂ ਨੇ ਆਪਣੇ ਪਿਤਾ ਦੀ ਪਵਿੱਤਰ ਕਮਾਈ ਨੂੰ ਸਾਨੂੰ ਕਿਰਤ ਕਰਨਾ ਨਾਮ ਜਪਣਾ ਤੇ ਵੰਡ ਛਕਣ ਦਾ ਸਿਧਾਂਤ ਜਿਹੜਾ ਸੀ ਉਹ ਬਖਸ਼ਿਆ ਤੇ ਉਹ ਗੁਰੂ ਅਮਰਦਾਸ ਪਿਤਾ ਜੀ ਨੇ ਇਸ ਪਿਆਰੀ ਧਰਤੀ ਤੋਂ ਬੜੇ ਸਿਧਾਂਤ ਸਮਾਜ ਦੀ ਝੋਲੀ ਵਿੱਚ ਪਾਏ। ਉਹਨਾਂ ਵਿੱਚ ਗੁਰੂ ਘਰ ਲੰਗਰ ਪਹਿਲੇ ਪੰਗਡ ਪਾਤਸ਼ਾਹ ਸੰਗਤ ਪਰੇ ਬਾਅਦ 바이 ਪ੍ਰਚਾਰਕਾਂ ਦਾ ਸਿੱਖ ਧਰਮ ਦੇ ਪ੍ਰਚਾਰ ਲਈ ਗੱਡੀਆਂ ਦਾ ਮੰჯੀਆਂ ਦਾ ਸਥਾਪਿਤ ਕਰਨਾ। ਇਸਤਰੀ ਜਾਤੀ ਉੱਤੇ ਚਾਰ ਪਰਉਪਕਾਰ ਗੁਰੂ ਪਰਮੇਸ਼ਰ ਨੇ ਕਰਨੇ। ਪਹਿਲਾ ਬਾਲ ਵਿਆਹ ਬੰਦ ਕਰਨਾ ਫਿਰ ਛੋਟੀ ਉਮਰ ਵਿੱਚ ਆਪਣੀ ਧੀਆਂ ਦੇ ਅਨੰਦ ਕਾਰਜ ਨਾ ਕਰੋ ਆਪ ਆਪਣੀ ਬੱਚੀ ਦਾ ਅਨੰਦ ਕਾਰਜ ਉਹਨਾਂ ਨੇ ਬੀਬੀ ਭਾਨੀ ਜੀ ਦਾ 18 ਸਾਲ ਦੀ ਉਮਰ ਵਿੱਚ 18 ਸਾਲ ਦੇ ਨੌਜਵਾਨ ਸ੍ਰੀ ਗੁਰੂ ਰਾਮਦਾਸ ਪਿਤਾ ਜੀ ਭਾਈ ਜੇਠਾ ਜੀ ਨਾਲ ਕੀਤਾ ਨਾਲ ਸਾਨੂੰ ਇਹ ਵੀ ਸਿੱਖਿਆ ਦਿੱਤੀ ਕਿ ਸਾਡੇ ਘਰਾਂ ਦੇ ਬੱਚਿਆਂ ਦੀ ਜੋਣ ਕਰਕੇ ਤੇ ਉਹਨਾਂ ਨੂੰ ਅਰਸ਼ ਤੋਂ ਫਰਸ਼ ਤੱਕ ਗੁਰੂ ਪਾਤਸ਼ਾਹ ਜੀ ਦੀ ਸੇਵਾ ਕਰਕੇ ਉਹਨਾਂ ਨੂੰ ਪਹੁੰਚਾਇਆ ਗਿਆ ਗੁਰੂ ਅਮਰਦਾਸ ਜੀ ਸਤਗੁਰੂ ਜੀ ਨੇ ਪਹਿਲਾ ਬਾਲ ਵਿਆਹ ਬੰਦ ਕੀਤਾ ਉਹਦੇ ਬਾਅਦ ਪਰਦੇ ਦੀ ਰਸਮ ਗੁਰੂ ਸਾਹਿਬ ਜੀ ਨੇ ਬੰਦ ਕੀਤੀ ਇਸ ਪਿਆਰੀ ਧਰਤੀ ਤੋਂ ਤੀਜਾ ਜਿਹੜੀ ਬਹੁਤ ਕੋਝੀ ਪ੍ਰਥਾ ਸਤੀ ਪ੍ਰਥਾ ਉਹਨੂੰ ਗੁਰੂ ਸਾਹਿਬ ਜੀ ਨੇ ਬੰਦ ਕੀਤਾ ਬੰਦ ਕਰਵਾਇਆ ਅਗਬਰ ਬਾਦਸ਼ਾਹ ਨੂੰ ਸ਼ਬੈਸ਼ਲੇ ਕਹਿ ਕੇ ਵੀ ਕਾਨੂੰਨ ਬਣਾ ਵੀ ਇਹ ਇੱਕ ਮਰੇ ਹੋਏ ਪਤੀ ਨਾਲ ਇੱਕ ਜਿਉਦੀ स्त्री ਨੂੰ ਸਾੜ ਦੇਣਾ ਇਹ ਪਰਮੇਸ਼ਰ ਦੇ ਹੁਕਮ ਤੋਂ ਬਾਹਰ ਜਾਣ ਵਾਲੀ ਗੱਲ ਹੈ ਜੋਤਾ ਗੁਰੂ ਸਾਹਿਬ ਜੀ ਨੇ ਵਿਧਵਾ ਵਿਆਹ ਦੀ ਮਰਿਆਦਾ ਬੱਧੀ ਉਹਦੇ ਸਮਾਜ ਵਿੱਚ ਆਪਾਂ ਦੇਖਦੇ ਆਂ ਗੁਰੂ ਪਿਆਰੀ ਸੰਗਤ ਜੀ ਕਿ ਸੰਸਾਰ ਦੇ ਵਿੱਚ ਵੇਸਵਾਪਣੀ ਨੂੰ ਖਤਮ ਕਰਨ ਲਈ ਇਹ ਤਰੀਕੇ ਲੱਭੇ ਗਏ ਕਿ ਜੇਕਰ ਪਤੀ ਮਰ ਜਾਂਦਾ ਹੈ ਤੇ ਇਸਤਰੀ ਨੂੰ ਜਿਹੜਾ ਨਾਲ ਹੀ ਸਾੜ ਦਿੱਤਾ ਜਾਏ ਕਿ ਦੁਬਾਰੇ ਜਿਹੜਾ ਵੇਸਵਾਪਣ ਸਮਾਜ ਵਿੱਚ ਨਾ ਆਵੇ ਪਰ ਉਹਦੇ ਨਾਲ ਉਹਦੇ ਬੱਚੇ ਜਿਹੜੇ ਆ ਉਹਨਾਂ ਦੋਹਾਂ ਜੀਆਂ ਦੇ ਉਰਲਦੇ ਆ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਕਿ ਜਿੱਥੇ ਮਰਦ ਨੂੰ ਬੇਅੰਤ ਵਿਆਹ ਕਰਨ ਦੀ ਆਗਿਆ ਦਿੱਤੀ ਗਈ ਉਥੇ ਗੁਰੂ ਸਾਹਿਬ ਜੀ ਨੇ ਇਸਤਰੀ ਨੂੰ ਵੀ ਜਿਹੜਾ ਅਨੰਦ ਕਾਰਜ ਕਰਨ ਦਾ ਅਧਿਕਾਰ ਦਿੱਤਾ ਤੇ ਆਪ ਸਤਿਗੁਰੂ ਨੇ ਸੱਜਣ ਸੱਚ ਦਾ ਅਨੰਦ ਕਾਰਜ ਆਪਣੇ ਅੱਥੀ ਕੀਤਾ ਤੇ ਭਾਵੇਂ ਉਹਨਾਂ ਦਾ ਇੱਕ ਅਨੰਦ ਕਾਰਜ ਹੋਇਆ ਸੀ ਪਰ ਸਤਿਗੁਰੂ ਨੇ ਇੱਕ ਮਰਯਾਦਾ ਬਣਾਈ ਕਿ ਸਮਾਜ ਵਿੱਚੋਂ ਵੇਖੋ ਵੇਸ਼ਵਾਪਨ ਜਿਹੇ ਖਤਮ ਕਰਨਾ ਸਾਰਾ ਸਮਾਜ ਇੱਕ ਵਾਹਿਗੁਰੂ ਦੇ ਬੱਚੇ ਆ ਇਸ ਕਰਕੇ ਇਹ ਜਿਹੜੀਆਂ ਚਾਰ ਗੁਰੂਆਂ ਮੇਰਾ ਸਾਨੂੰ ਜਿਹੜੀਆਂ ਸੰਸਾਰ ਦੇ ਵਿੱਚ ਸਾਡਾ ਚਮਕਦੀਆਂ ਨਜ਼ਰ ਆਉਂਦੀਆਂ ਤੇ ਸੰਸਾਰ ਇਹਨਾਂ ਪਿਆਰੀਆਂ ਸਿੱਖਿਆਵਾਂ ਰਾਈ ਆਪਣਾ ਜੀਵਨ ਜਿਹੜਾ ਸੁੰਦਰ ਤਰੀਕੇ ਨਾਲ ਜੀਦਾ ਫਿਰ ਵੇਖੋ ਪਰਮੇਸ਼ਰ ਦੇ ਪ੍ਰਚਾਰ ਲਈ ਦੁਨੀਆਂ ਵਿੱਚ ਬੇਅੰਤ ਸੰਸਥਾਵਾਂ ਨੇ ਸਾਰੀ ਧਰਮ ਸਰਕਾਰ ਜੋਗ ਨੇ ਪਰ ਇੱਕ ਵਾਹਿਗੁਰੂ ਦੀ ਪ੍ਰਚਾਰ ਕਰਨ ਵਾਲੀ ਸੰਸਥਾ ਦੁਨੀਆਂ ਤੇ ਕੋਈ ਨਹੀਂ ਲੱਭਦੀ ਗੁਰੂ ਅਮਰਦਾਸ ਹਸਪੀਟਲ ਜੀ ਨੇ ਉਹ ਭਾਈ ਪ੍ਰਚਾਰਕ ਜਿਨ੍ਹਾਂ ਨੇ ਬੌਲੀ ਸਾਹਿਬ ਦੇ ਵਿੱਚ ਆਪਣੀ ਹੱਥੀਂ ਸੇਵਾ ਨਿਭਾਈ ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਭਾਈ ਪ੍ਰਚਾਰਕ ਚੁਣਿਆ ਤੇ ਉਹਨਾਂ ਵਿੱਚ ਮਰਦ ਵੀ ਹਨ ਤੇ ਉਹਦੇ ਵਿੱਚ ਇਸਤਰੀਆਂ ਵੀ ਹਨ ਗੁਰਦਾਰਾ ਚਵਰਬ ਸਾਹਿਬ ਆਪ ਜੀ ਦਰਸ਼ਨ ਕਰੋ ਤੇ ਉੱਥੇ ਸੋਨੇ ਦੇ ਪੱਤਰੇ ਵਿੱਚ ਉਹਨਾਂ ਭਾਈ ਪ੍ਰਚਾਰਕਾਂ ਦੇ ਨਾਮ ਵੀ ਨੇ ਉਹਨਾਂ ਵਿੱਚ ਇਸਤਰੀਆਂ ਨੇ ਵੀ ਨੇ ਦੋਵੇਂ ਜੀ ਵੀ ਨੇ ਅਤੇ ਪੰਜਾਬੀ ਦੇ ਵਿੱਚ ਨਾਲ ਇੱਕ ਉੱਥੇ ਬੋਰਡ ਵੀ ਲੱਗਾ ਹੋਇਆ ਸੋ ਇਹ ਗੁਰੂ ਦੇ ਘਰਾਂ ਦੇ ਦਰਸ਼ਨ ਕਰਨੇ ਸਾਡਾ ਪ੍ਰੈਕਟੀਕਲ ਜੀਵਨ ਹੈ ਗੁਰੂ ਸਾਹਿਬ ਜੀ ਨੇ ਅੰਤਿਮ ਸਮੇਂ ਫੇਰ ਸਾਨੂੰ ਅੰਤਮ ਰਸ ਦੀ ਜਿਹੜੀ ਅੱਜ ਮਰਯਾਦਾ ਸਿੱਖ ਧਰਮਿਕ ਸੰਪੂਰਨ ਧਰਮ ਹੈ ਜਨਮ ਤੋਂ ਲੈ ਕੇ ਮਰਨ ਤੱਕ ਸਾਡਾ ਗੁਰੂ ਰੱਖਾ ਤੇ ਗੁਰੂ ਸਾਹਿਬ ਜੀ ਜਦੋਂ ਉਹਨਾਂ ਨੇ ਗੁਰਤਾ ਗੱਦੀ 1574 ਈਸਵੀ ਨੂੰ ਗੁਰੂ ਰਾਮਦਾਸ ਪਿਤਾ ਜੀ ਨੂੰ ਬਖਸ਼ੀ ਫਿਰ ਗੁਰਦਵਾਰੇ ਚਵਰੂ ਸਾਹਿਬ ਉਹ 95 ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾਏ ਨਾਲੋਨਾ ਨੇ 6 ਬੰਨਾ ਵਾਲੀ ਪਿਆਰੀ ਬਾਣੀ ਆਪਣੇ ਪੜਪੁੱਤੇ ਬਾਬਾ ਸੁੰਦਰ ਜੀ ਦੇ ਰਾਈ ਸੰਸਾਰ ਦੀ ਝੋਲੀ 'ਚ ਪਾਈ ਉਹਦਾ ਨਾਮ ਰਾਮਕਲੀ ਸੱਜ ਬਾਣੀ ਹੈ ਤੇ 9523 ਅੰਗ ਤੇ ਸ਼ੋਭਨੀਕ ਹੈ ਤੇ ਉਸ ਪਿਆਰੀ ਬਾਣੀ ਨੂੰ ਗੁਰੂ ਅਰਜਨ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜਗ੍ਹਾ ਦਿੱਤੀ ਅੰਤੇ ਸਤਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜਿਓ ਕੇਸੋ ਗੋਪਾਲ ਪੰਡਿਤ ਸਦਿਓ ਹਰ ਹਰ ਕਥਾ ਪੜਾ ਪੁਰਾਣ ਜਿਓ ਸਤਗੁਰ ਬਾਣੇ ਆਪਣੇ ਬਹਿ ਪਰਿਵਾਰ ਸਦਾਇ ਮਤ ਮੈਂ ਪਿੱਛੇ ਕੋਈ ਰੋਬ ਸੀ ਸੋ ਮੈਂ ਮੂਲ ਨ ਪਾਇਆ ਇਹ ਇੱਕ ਬਹੁਤ ਵੱਡਾ ਜੋੜ ਮੇਲਾ ਹੁੰਦਾ ਗੁਰੂ ਅਮਰਦਾਸ ਪੀਤਾ ਜੀ ਦਾ ਜੋ ਹਰ ਸਾਲ ਜਿਹੜਾ ਕਦੀ ਅਸ਼ੂਦੀ ਪੁੰਨਿਆਂ ਜਾਂ ਭਾਦੋ ਦੀ ਪੁੰਨਿਆਂ ਦੇ ਵਿੱਚ ਇਹ ਜਿਹੜਾ ਮਨਾਇਆ ਜਾਂਦਾ ਹੈ ਇਸ ਕਰਕੇ ਗੁਰੂ ਪਿਆਰੀ ਸੰਗਤ ਜਿੱਥੇ-ਜਿੱਥੇ ਆਪਜੀ ਮਿਡੇ ਰਾਈਂ ਧੰਨਵਾਦ ਹੈ মিডিਆ ਦਾ ਜਿੱਥੇ ਜਿੱਥੇ ਵੀ ਆਵਾਜ਼ ਪਹੁੰਚਦੀ ਹੈ ਇਹ ਗੁਰੂ ਦੇ ਗੁਰ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ 450 ਸਾਲਾ ਗੁਰਗੱਦੀ ਦਿਵਸਾਂ ਤਨਤਨ ਗੁਰਮਰਦਾਸ ਜੀ ਦੇ ਮਹਾਰਜ ਜੋਤੀ ਜੋਤ ਤੁਹਾਡੇ 450 ਸਾਲਾ ਜੋ ਸ੍ਰੀ ਗੋਵਿੰਦ ਸਾਹਿਬ ਮਨਾਏ ਜਾ ਰਹੇ ਆ ਸਭ ਤੋਂ ਪਹਿਲਾਂ ਪ੍ਰਬੰਧਕ ਕਮੇਟੀ ਸ੍ਰੀ ਮਨੀ ਗੋਬਰਾ ਪ੍ਰਬੰਧਕ ਕਮੇਟੀ ਤੇ ਕਾਰਸਵੇ ਸੁਲਤਾ ਮਾਪਰ ਖੰਵਲੋਂ ਸਭ ਤੋਂ ਸੰਪਰਦਾਇ ਬਾਬਾ ਬਸਤਾ ਸਿੰਘ ਜੀ ਬਾਬਾ ਅਮਰੀਖ ਸਿੰਘ ਛੋਟੇ ਕੁੰਮਣਾ ਵਾਲੇ ਬਾਬਾ ਦਲੇਸ ਸਿੰਘ ਜੀ ਭਲਾਈ ਸਾਹ ਵਾਲੇ ਬਾਬਾ ਜੀ ਸਿੰਘ ਜੀ ਕੈਰਨ ਵਾਲੇ ਬਾਬਾ ਸੁੰਦਰ ਸਿੰਘ ਜੀ ਕਾਂਦਰਾਵਾੜ ਵਾਲੇ ਸਮੂਹ ਸੰਗਤਾਂ ਨੂੰ ਇੱਥੇ ਉਸਤਾਨ ਦੇ ਗੁਰੂ ਕੇ ਲੰਗਰ ਲਗਾਏ ਜਾ ਰਹੇ ਆ ਜੋ 15 ਦਿਨ ਰੋਲੇਟਿਓਨ ਦੇ ਵਿਰਕ ਦੀ ਜੀ ਦਾ ਕਰ ਦਿਨ ਰਾਤ ਚੱਲਣਗੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਸੰਗਤਾਂ ਦੇ ਆਉਣ ਵਾਸਤੇ ਸੰਗਤਾਂ ਦੇ ਜਲ ਪਾਣੀ ਵਾਸਤੇ ਗੁਰੂ ਕੇ ਲੰਗਰ ਜੋ ਸਮੂਹ ਸੰਪਰਦਾਵਾਂ ਬਾਬਾ ਬਸਤਾ ਸਿੰਘ ਜੀ ਨੇ ਚਲਾਏ ਜਾ ਰਹੇ ਨੇ ਆਸ ਨੂੰ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਛੜ ਕੇ ਇਹਨਾਂ ਸਤਿਅ ਵਿੱਚ ਹਿੱਸੇ ਪਾਓ ਤੇ ਗੁਰੂ ਘਰ ਤੋਂ ਤੁਸੀਂ ਆ ਪ੍ਰਾਪਤ ਕਰੋ ਜੋ ਆਪ ਸਰੂਮਿਕ ਗੁਰਦਰਾ ਬੰਦ ਕਮੇਟੀ ਤੇ ਕਾਰ ਸੇਵਾ ਵਾਲੇ ਸੰਤ ਮਹਾਂਪੁਰਖਾਂ ਨਿਹੰਗ ਸਿੰਘ ਜਿਹੇ ਬੰਦੀਆਂ ਕਾਰ ਸੇਵਾ ਵਾਲੇ ਨਿਰਮਲ ਸੰਪਤਾ ਸਮੂਹ ਸੰਗਤਾਂ ਪਹੁੰਚ ਰਹੀਆਂ ਨੇ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਸਮਾਜਾਂ ਵਿੱਚ ਵੱਧ ਚੜ ਕੇ ਪਹੁੰਚੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ